ਜਿੱਦਣ ਮੀਟਿੰਗ ਹੋਈ ਆ, ਮੀਟਿੰਗ ਕਰਦਿਆਂ ਕਰਦਿਆਂ ਹੀ ਪੰਧੇਰ ਨੇ ਕਿਹਾ ਕਿ ਸਾਨੂੰ ਕੋਈ ਸ਼ੱਕ ਪੈ ਰਿਹਾ ਵੀ ਅੱਜ ਕੁਝ ਹੋਣ ਵਾਲਾ। ਕਹਿੰਦੇ ਨਹੀਂ ਜੀ, ਪਰ ਬਾਹਰ ਨਿਕਲਦਿਆਂ ਗ੍ਰਿਫਤਾਰ ਕਰ ਲਿਆ ਜਾਵੇ। ਇਹ ਕਿੱਧਰ ਦੀ ਸੋਚ ਆ, ਕਿੱਧਰ ਤੱਕ ਨੂੰ?
ਪੈਰ ਪੈਰ ਤੇ ਸਰਕਾਰ ਨੇ ਝੂਠ ਬੋਲਿਆ।
ਉਹ ਵੀ ਆਪਣੀ ਧਰਤੀ 'ਚ।
ਦੇਖੋ,
ਦੂਰੇ ਹਰਿਆਣੇ ਦੀ ਹੁੰਦੀ ਜਾਂ ਦੂਰ ਯੂਪੀ ਦੀ ਹੁੰਦੀ ਤੇ ਮੰਨਦੇ ਵੀ ਚਲੋ ਉਧਰੋਂ
ਉਸ ਚੀਜ਼ ਨੂੰ ਮੈਂ ਮੈਂ ਇਸ ਚੀਜ਼ ਨੂੰ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ, ਜੋ ਕਾਨੂੰਨ ਦੇ ਆਧਾਰ ਤੇ ਨਹੀਂ ਹੁੰਦਾ ਨਾ, ਉਹ ਗਲਤ ਹੈ। ਤੋ ਅਸੀਂ ਇਸ ਚੀਜ਼ ਦੇ ਉੱਤੇ ਤੁਹਾਡੇ ਨਾਲ ਸਹਿਮਤ ਹਾਂ ਕਿ ਠੀਕ ਹੈ, ਅਗਰ ਸਾਨੂੰ ਮੀਟਿੰਗ ਲਈ ਬੁਲਾਇਆ ਗਿਆ, ਗ੍ਰਿਫਤਾਰੀਆਂ ਪੈ ਰਹੀਆਂ, ਉਹ ਗਲਤ ਹੈ। ਮੈਂ ਇਸ ਚੀਜ਼ ਨੂੰ ਮੰਨਦਾ।
ਇਹਨਾਂ ਨੂੰ ਬੀਜੇਪੀ ਦੀ ਸਰਕਾਰ ਜਿਹੜੀ ਉਹ ਉਹ ਪ੍ਰੈਸ ਕਰ ਰਹੀ ਹੈ, ਇਹਨਾਂ ਕੋਲ ਨਹੀਂ ਕੰਮ ਕਰਨ ਦਿੰਦੀ, ਉਹ ਆਪਣੀ ਵਜ੍ਹਾ ਦੇ ਨਾਲ ਉਹ ਕੰਮ ਕਰਵਾ ਰਹੀ ਹੈ ਆਪਣੀ ਸਰਕਾਰ ਪੰਜਾਬ ਤੋਂ।
ਦੇਖੋ ਜੀ, ਇਸ ਟਾਈਮ ਤੇ ਉਹ ਪਾਵਰ 'ਚ ਨੇ।
ਪਾਵਰ ਚ ਨੇ, ਉਹ ਤੁਹਾਡੇ ਕੋਲ ਵੀ ਉਹ ਕਰਵਾ ਰਹੇ ਨੇ।
ਪਾਵਰ 'ਚ ਨੇ।
ਹਾਂਜੀ,
ਸਾਡੇ ਹਾਲਾਤ ਇਦਾਂ ਦੇ ਨੇ ਕਿ ਪੰਜਾਬ ਸਰਕਾਰ ਬੀਜੇਪੀ ਦੇ ਖਿਲਾਫ ਬੋਲਦੀ ਆ, ਬਟ ਸਾਨੂੰ ਸਪੋਰਟ ਜਿਹੜੀ ਮਿਲਣੀ ਚਾਹੀਦੀ ਆ, ਉਹ ਨਹੀਂ ਪਬਲਿਕ ਦੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।